ਇਹ ਕਿੱਦਾਂ ਮਖੇਡ ਲਿਆ ਮੇਰਾ ਵੀਰ ਹੁਣ ਅਸਤੀਫੇ ਦੇ ਦੋ ਮੇਰਾ ਵੀਰਾ ਹਾਂਜੀ ਸ assi ਗੱਲ ਦੀ ਸਾਰੇ ਵੀਰਾਂ ਨੂੰ ਤੇ ਮੇਰਾ ਵੀਰਾ ਪਹਿਲਾਂ ਮੇਰਾ ਭਰਾ ਪੋਸਟਰ ਵੇਖ ਲਓ ਵੀਰਾ ਸਿੱਧੀ ਗੱਲ ਯਾ ਸਪਸ਼ਟ ਵੀਰ ਵੀ ਆ ਪਾਣੀ ਇਹ ਖੇਡਣਾ ਠੀਕ ਆ ਨਾ ਜੇ ਤੁਸੀਂ ਖੋਤੀ ਵੱਲੋਂ ਤੇ ਉਹਦੀ ਮਾਤਾ ਵੱਲੋਂ ਕਰਾਉਣ ਲੱਗੇ ਨਾ ਤੇ ਕੋ ਗੱਲ ਕਹੂੰਗਾ ਮੇਰਾ ਵੀਰ ਵੀ ਆ ਪਾਣੀ ਇਹ ਖੇਡਣਾ ਕਿਸ ਨੂੰ ਵੀ ਤੇ ਆਪਣਾ ਕੋਈ ਕਬੱਡੀ ਦਾ ਰੌਲਾ ਨਹੀਂ ਹੈਗਾ ਮੈਨੂੰ ਆਇਆ ਜ ਆਪਣੇ ਭਰਾ ਦਾ ਲੱਕੀ ਦਾ ਫੋਨ ਠੀਕ ਆ ਉਹ ਆਂਦਾ ਕਿ ਤੂੰ ਮੰਨ ਵੀਡੀਓ ਵੜੀਆ ਪਾਉਣਾ ਤੂੰ ਹੋਰ ਸਾਹਬ ਨਾਲ ਗੱਲ ਕਰ ਦੇਣਾ ਤੇ ਆਂਦਾ ਆ ਕੇ ਮੇਰਾ ਵੀਰਣਾ ਵੀ ਸਮਝਾਦੇ ਸਾਰਿਆਂ ਨੂੰ ਠੀਕ ਆ ਤੂੰ ਬਾਅਦ ਵਿੱਚ ਕਵੇਂਗਾ ਯਾਰ ਐਦਾਂ ਉਦਾਂ ਕਰਕੇ ਨਾ ਤੇ ਵੀਰ ਮੇਰਾ ਜਿਹੜਾ ਮੈਸੇਜ ਹੈਗਾ ਹੈਗਾ ਜੀ ਤੇ ਉਧਰੋਂ ਲੱਕੀ ਪਟਿਆਲਾ ਵੀ ਪੂਰਾ ਓਖਾ ਰੇ ਬਾਅਦ ਨਾ ਮੈਨੂੰ ਕਿਉ ਸਹੀ ਆ ਨਾ ਮੇਰਾ ਵੀਰ ਤੇ ਆਪਣਾ ਸੋ ਸਮਝ ਕੇ ਖੜਿਓ ਇੱਕੋ ਗੱਲ ਕਹੂੰਗਾ ਮੇਰਾ ਵੀਰ ਬਾਅਦ ਵਿੱਚ ਮੇਰੀ ਕੋਈ ਗਰੰਟੀ ਨਹੀਂ ਬਾਅਦ ਤੁਸੀਂ ਕਹਿੰਦੇ ਹੋ ਨੇ ਭੈਜੋਣਾ ਐਦਾਂ ਦਾ ਕਰਕੇ ਕਿ ਕਰੀ ਸੰਦੀਪ ਤੇ ਕਰੀ ਉਦਾਂ ਦੇ ਕਰੀ ਐਦਾਂ ਮੈਂ ਤਾਂ ਕਹਿੰਨਾ ਕਿ ਹੁਣ ਮੈਨੂੰ ਆ ਗਿਆ ਇਹ ਫੋਨ ਕਿਆ ਲੱਗਾ ਰੇ ਕਬੱਡੀ ਟੂਰਨਾਮੈਂਟ ਹੋਣ ਲੱਗਾ ਠੀਕ ਆ ਨਾ ਮੇਰਾ ਵੀਰ ਤੇ ਆਪਣਾ ਸੋ ਸਮਝ ਕੇ ਛੱਡਿਓ ਵੀਰ ਸਹੀ ਆ ਨਾ ਮੇਰਾ ਵੀਰ ਬਾਅਦ ਵਿੱਚ ਮੈਨੂੰ ਨਾ ਕਿਉਂ ਤੂੰ ਹੀ ਜਾਣੋ ਤੇ ਲੱਕੀ ਜਾਣੇ ਮੇਰੇ ਹੱਥ ਖੜੇ ਸਹੀ ਆ ਨਾ ਮੇਰਾ ਵੀਰ ਅੱਜ ਨੇ ਵੀ ਕਬੱਡੀ ਵਾਲੇ ਵੀਰ ਆ ਨਾ ਆਪਣੇ ਭਰਾ ਵਾ ਆਪਾਂ ਤੁਹਾਡੀ ਕਰਦੇ ਵੀਰ ਪੂਰੀ ਰਿਸਪੈਕਟ ਸਹੀ ਆ ਮੈਂ ਵੀ ਲੋਕ ਖੇਡਦੇ ਰਿਆਂ ਆ ਵਾ ਚਲੋ ਮੈਂ ਕੋਈ ਸਟਾਰ ਤੇ ਬਣਿਆ ਨਹੀਂ ਠੀਕ ਆ ਮੇਰਾ ਵੀਰ ਭਾਵੇਂ ਮੈਂ ਜੱਥੇ ਖਾਂਦਾ ਰਿਆਂ ਆ ਨਾ ਮੇਰਾ ਵੀਰ ਪਰ ਇਹ ਆ ਕਿ ਵੀਰ ਆਪਾਂ ਤੁਹਾਡੇ ਸੈਨ ਆ ਪੂਰੇ ਆ ਨਾ ਮੇਰਾ ਵੀਰ ਵਧੀਆ ਗੇਮ ਤੁਹਾਡੀ ਪਰ ਇੱਕੋ ਗੱਲ ਕਹੂੰਗਾ ਮੈਨੂੰ ਪਤਾ ਵੀ ਤੁਹਾਡੇ ਨਾਲ ਵੀਰ ਹੋਣ ਰਿਹਾ ਤੱਕਾ ਠੀਕ ਆ ਆਪਾਂ ਨੂੰ ਪਤਾ ਸਾਰੀ ਗੱਲ ਬਾਤ ਆ ਮੈਨੂੰ ਬੜੇ ਵੀਰ ਕਹਿਣ ਦੇ ਵੀ ਇਦਾਂ ਦਾ ਕਰਕੇ ਨਾ ਵੀਡੀਓ ਹੱਕ ਤੇ ਇਦਾਂ ਦਾ ਕਰਕੇ ਨਾ ਮੈਂ ਕਿਹਾ ਕੋਈ ਚੱਕਰ ਨਹੀਂ ਪਾਉਂਗਾ ਫਿਲਹਾਲ ਦੀ ਘੜੀ ਨਹੀਂ ਪਾ ਸਕਦਾ ਨਾ ਮੇਰਾ ਵੀਰ ਕੋਈ ਗੱਲ ਵਾ ਕਿ ਵੇਖੋ ਵੀਰ ਜੇ ਅੱਜ ਤੱਕ ਤਾਂ ਕਬੱਡੀ ਵਾਲਾ ਨੂੰ ਆਪਾਂ ਅੰਗਰੇਜ਼ ਤੰਗ ਪਰੇਸ਼ਾਨ ਕੀਤਾ ਤਾਂ ਸੋ ਮੇਰਾ ਵੀਰ ਸਹੀ ਆ ਨਾ ਜੇ ਕਦੀ ਵੀ ਤੰਗ ਪਰੇਸ਼ਾਨ ਕੀਤਾ ਮੇਰੀਆਂ ਨੂੰ ਦੱਸੋ ਪਰ ਮੈਂ ਅੱਜ ਇੱਕੋ ਗੱਲ ਕਹੂੰਗਾ ਮੇਰਾ ਵੀਰ ਕੋਈ ਟੂਰਨਾਮੈਂਟ ਆਪਾਂ ਜਿੱਤ ਗਲੂ ਨਹੀਂ ਹੋਣਾ ਜਿੱਥੇ ਦੀ ਮਾੜੀ ਫੁੱਟ ਲੱਗੀ ਹੋਊਗੀ ਆਪਾਂ ਨਹੀਂ ਹੋਣਾ ਬਾਕੀ ਜਿਹੜੀ ਵੀ ਟੀਮ ਬਣਾਈਆਂ ਹੈਰੀ ਚੱਠੇ ਟੌਰ ਨੇ ਉਪੀਪਾਲ ਜੀ ਤੁਹਾਨੂੰ ਸਾਰਾ ਕੁਝ ਪਤਾ ਨਾ ਇੱਕਰੀ ਬਰ ਗਿਆ ਡੋਨੀ ਵੀਰ ਕੋ ਤੇ ਮੈਨੂੰ ਲੱਗ ਗਿਆ ਸਾਰਾ ਕੁਝ ਪਤਾ ਨਾ ਜੇ ਤੁਹਾਨੂੰ ਸਾਡੀਆਂ ਗੱਲਾਂ ਆਉਂਦੀਆਂ ਨਾ ਤੇ ਸਾਨੂੰ ਵੀ ਤੁਹਾਡੀਆਂ ਸਾਰੀਆਂ ਗੱਲਾਂ ਹੀ ਆਉਂਦੀਆਂ ਨਾ ਨੈਟਵਰਕ ਸੁਖਣਾ ਸਾਡੇ ਦੋਵਾਂ ਭਰਾਵਾਂ ਦਾ ਬਹੁਤ ਆ ਮੇਰਾ ਵੀ ਬਹੁਤ ਆ ਡੋਨੀ ਵੀਰ ਦਾ ਵੀ ਨੈਟਵਰਕ ਬਹੁਤ ਆ ਨਾ ਇਹ ਭੁੱਲ ਜਾਓ ਤੁਹਾਨੂੰ ਬੜਾ ਕੁਝ ਪਾਲਦਾ ਸਾਰਾ ਕੁਝ ਪਾਲਦਾ ਨਾ ਮੇਰਾ ਵੀ ਤੇ ਇੱਕੋ ਗੱਲ ਕਹੂੰਗਾ ਮੇਰੀ ਜਾਨ ਇਹ ਮੇਰਾ ਵੀਰ ਤੁਸੀਂ ਨਾ ਕਬੱਡੀ ਖੇਡਦੇ ਆਪਣੇ ਖੇਡੋ ਤੁਸੀਂ ਨਾ ਗੈਂਟਰਾਂ ਦੇ ਤੀਰਣਾ ਮੇਰਾ ਵੀਰ ਨਾ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰੇ ਮੇਰੀਆਂ ਚੱਲਦੀਆਂ ਮੇਰਾ ਵੀਰ ਆਈਡੀਆ ਜਦੋਂ ਮਰਜ਼ੀ ਮੇਰਾ ਵੀਰ ਮੈਨੂੰ ਫੋਨ ਕਰੋ ਮੇਰੇ ਭਰਾਵਾਂ ਨੂੰ ਫੋਨ ਕਰੋ ਸਹੀ ਆ ਨਾ ਮੇਰਾ ਵੀਰ ਜੇ ਕੋਈ ਚੜ੍ਹਨ ਧੱਕਾ ਕਰਦਾ ਆਪਾਂ ਨਾਲ ਵਾ ਜੇ ਤੁਹਾਡੀ ਕੋਈ ਪੁਲਸ ਸੁਣਵਾਈ ਨਹੀਂ ਕਰਦੀ ਆਪਾਂ ਤੁਹਾਡੇ ਨਾਲ ਬੈਠੇ ਆ ਮੇਰਾ ਵੀਰ ਸਹੀ ਆ ਨਾ ਤੇ ਇੱਕੋ ਗੱਲ ਕਹੂੰਗਾ ਮੇਰਾ ਵੀਰ ਜਿੰਨਾ ਕਿ ਖੇਤ ਨਾ ਖੇਡ ਲਿਆ ਮੇਰਾ ਵੀਰ ਹੁਣ ਅਸਤੀਫੇ ਦੇ ਦਿਓ ਮੇਰਾ ਵੀਰ ਜੇ ਤੁਹਾਨੂੰ ਕੋਈ ਡਰਾਵੇ ਧਮਕਾਵੇ ਤੇ ਬਸਾਨੂੰ ਦੱਸ ਦਿਓ ਆਪਾਂ ਤੁਹਾਡੀ ਫੁੱਲ ਯੂ ਮੈਰੀ ਚੁੱਕਾਂਗੇ ਠੀਕ ਆ ਨਾ ਪੁਲਿਸ ਤੁਹਾਡੀ ਯੂ ਮੈਰੀ ਚੁੱਕੂਗੀ ਸਹੀ ਆ ਨਾ ਮੇਰਾ ਵੀਰ ਤੁਸੀਂ ਇੱਕ ਪਲੇਅਰ ਬੰਦੇ ਹੋ სპੋਰਟਸਮੈਨ ਬੰਦੇ ਆ ਨਾ ਮੇਰਾ ਵੀਰ ਟੈਨਸ਼ਨ ਨਾ ਲਓ ਤੁਸੀਂ ਮੇਰਾ ਵੀਰ